ਘੁੰਮਣ ਸਾਹਿਬ, ਵਿਧਾਨ ਸਭਾ ਪੱਛਮੀ ਦੇ ਪੰਜ ਮੁੱਦੇ ਜਿਹੜੇ ਤੁਹਾਡੇ ਦਿਮਾਗ 'ਚ ਹੋਣ, ਜਿਹੜੇ ਵੀ ਜੇ ਮੈਂ ਐਮਐਲਏ ਬਣਦਾ ਤਾਂ ਉਹ ਤੁਹਾਡਾ ਪਹਿਲ ਦੇ ਆਧਾਰ ਤੇ ਕਿਹੜਾ ਮੁੱਦਾ ਰਹੇਗਾ ਤੇ ਕਿਹੜੇ ਪੰਜ ਮੁੱਦੇ ਜਿਹੜੇ ਤੁਸੀਂ ਹੱਲ ਕਰਨਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੁੱਦਾ ਜਿਹੜਾ ਕਾਨੂੰਨ ਵਿਵਸਥਾ ਦਾ, ਜਿਹੜਾ ਮੈਂ ਹੁਣ ਜਿਹੜਾ ਘੁੰਮ ਰਿਹਾ, ਮੈਂ ਦੇਖ ਰਿਹਾ, ਕਿਉਂਕਿ ਲੋਕੀ ਇੰਨੇ ਦੁਖੀ ਆ ਚੁੱਕੇ ਆ ਕਿ ਲੁੱਟਾਂ ਖੋਹਾਂ ਘਰਾਂ ਦੇ ਵਿੱਚ, ਗਰੀਬ ਬੰਦਿਆਂ ਦੀ, ਅਮੀਰ ਬੰਦਿਆਂ ਦੀ ਚੋਰੀਆਂ, ਗੈਂਗਸਟਰਵਾਦ ਔਰ ਨਸ਼ਾ ਜਿਹੜਾ ਅੱਜ ਮੈਂ ਕੀਤਾ ਹੈਗਾ, ਅਸੀਂ ਗਏ ਆ ਕੋਈ ਘਰਾਂ ਦੇ ਵਿੱਚ ਔਰ ਮੇਰੇ ਕੋਲ ਬੱਚਿਆਂ ਨੇ, ਭੈਣਾਂ ਨੇ ਆ ਕੇ ਦੱਸਿਆ, ਕਹਿੰਦੇ ਨਸ਼ਾ ਜਿਹੜਾ ਹੈਗਾ ਪਿਛਲੇ 8 ਸਾਲ ਦੇ ਵਿੱਚ, 8.5 ਸਾਲ ਤਕਰੀਬਨ 100 ਗੁਣਾ ਵੱਧ ਗਿਆ। ਪਹਿਲੀ ਗੱਲ ਤਾਂ ਉਹਦਾ ਕੰਟਰੋਲ ਆ। ਦੂਜੀ ਗੱਲ ਜਿਹੜੀ ਹੈਗੀ ਹੈ, ਬੜੀ ਵੱਡੀ ਜਿਹੜੀ ਪ੍ਰੋਬਲਮ ਹੈਗੀ ਹੈ, ਉਹ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੀ ਹੈ। ਜਿਹੜੀ ਇਨਫਰਾਸਟ੍ਰਕਚਰ ਦੇ ਵਿੱਚ ਮੈਂ ਜਿਹੜੀ ਗੱਲ ਕਰਦਾ, ਸੀਵਰੇਜ, ਪਾਣੀ, ਸੜਕਾਂ, ਇਹ ਬਹੁਤ ਵੱਡੀ ਪ੍ਰੋਬਲਮ ਹੈ। ਤੀਜੀ ਜਿਹੜੀ ਗੱਲ ਕਰਦਾ, ਕਿਉਂਕਿ ਸਾਡਾ ਇਲਾਕਾ ਜਿਹੜਾ ਹੈਗਾ ਇਹ ਇੰਡਸਟਰੀ ਨਾਲ ਲਿਆ, ਸਾਰੇ ਇੰਡਸਟਰੀਸਟ ਹੈਗੇ, ਟ੍ਰੇਡਰਸ ਆ ਇੱਥੇ ਔਰ ਥੋੜ੍ਹੇ ਨੌਕਰੀਆਂ ਵਾਲੇ ਆ। ਇੰਡਸਟਰੀ ਦੇ ਮੁੱਦੇ ਜਿਹੜੇ ਆ ਨਾ, ਉਹ ਚੱਕਣੇ ਬਹੁਤ ਜ਼ਰੂਰੀ ਹੈ। ਵਿਧਾਨ ਸਭਾ 'ਚ ਸਪੈਸ਼ਲ ਇਕਨੋਮਿਕ ਜ਼ੋਨ ਜਿਹੜੇ ਹੈਗੇ ਬਣਾਉਣੇ ਬਹੁਤ ਜ਼ਰੂਰੀ ਹੈ ਔਰ ਸਾਰੇ ਦੇ ਸਾਰੇ ਲੁਧਿਆਣੇ ਦੇ ਵੈਸਟ ਦੇ ਰੈਜ਼ੀਡੈਂਟ ਜਿਹੜੇ ਹੈਗੇ ਆ ਨਾ, ਉਹਨਾਂ ਦੀ ਡਿਮਾਂਡ ਹੈ। ਉਸ ਤੋਂ ਇਲਾਵਾ ਜਿਹੜਾ ਚੌਥਾ ਮੁੱਦਾ ਹੈਗਾ ਵਾ, ਉਹ ਮੁੱਦਾ ਤਾਂ ਇੱਦਾਂ ਦਾ ਹੈਗਾ ਵਾ ਕਿ ਜਿਹੜਾ ਨਾ ਮੇਰੀ ਅੱਖਾਂ ਜਿਹੜੀਆਂ ਖੋਲ੍ਹਤੀਆਂ ਲੋਕਾਂ ਨੇ, ਉਹ ਹੈਗਾ ਸਾਡੇ ਬੁੱਢੇ ਨਾਲੇ ਦਾ। ਬੁੱਢੇ ਦਰਿਆ ਦੇ ਉੱਤੇ ਜਿੰਨੀ ਸਿਆਸਤ ਹੋ ਰਹੀ ਹੈ, ਉਹਦੀ ਸੋਚ ਵੀ ਨਹੀਂ ਸਕਦੇ। ਬੁੱਢੇ ਦਰਿਆ ਦੀ ਜਿਹੜੀ ਪਾਣੀ ਦੀ ਸੀਪੇਜ ਹੈਗੀ ਹੈ ਕੈਮੀਕਲ ਵਾਟਰ ਦੀ, ਉਹ ਮੈਨੂੰ ਪਤਾ ਲੱਗਿਆ, ਮੈਂ ਗਿਆ 1.5-1.5 ਕਿਲੋਮੀਟਰ ਤੱਕ ਉਹਦਾ ਪਾਣੀ ਅਗਰ ਜਿਹੜਾ ਸੀਪ ਹੋ ਕੇ ਗਰਾਊਂਡ ਪਾਣੀ ਵਾਟਰ ਅਸੀਂ ਲੈ ਰਹੇ ਹਾਂ, ਉਹ ਕੈਂਸਰ ਦਾ ਬਣਾ ਰਿਹਾ ਸਾਨੂੰ, ਕੈਂਸਰ ਦੇ ਮਤਲਬ ਬਿਮਾਰੀ ਦੇ ਰਿਹਾ। ਔਰ ਬੜੀ ਮੈਨੂੰ ਲਾਹਨਤ ਹੁੰਦੀ ਹੈ ਇਹ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਕਰੀਬ 950 ਕੇ 1100 ਕਰੋੜ ਰੁਪਇਆ ਇਹਨਾਂ ਨੇ ਸਿਰਫ ਬੁੱਢੇ ਨਾਲੇ ਤੇ ਸਿਆਸਤ ਤੇ ਖਾ ਲਿਆ ਤੇ ਲਾਇਆ 1 ਰੁਪਈਆ ਵੀ ਨਹੀਂ ਗਾ।
ਸੀਚੇਵਾਲ ਦੇ ਕਹਿੰਦੇ ਜੀ ਬਹੁਤ ਜ਼ਿਆਦਾ ਜਿਹੜਾ ਬੁੱਢੇ ਨਾਲੋਂ ਲਿਆ ਕੰਮ ਜਿਹੜਾ ਵਧੀਆ ਕੀਤਾ ਗਿਆ ਵਾ, ਸਾਫ਼ ਪਾਣੀ ਹੋ ਗਿਆ ਵਾ।
ਮੈਂ ਪਹਿਲੇ ਪੰਜਵਾਂ ਇਸ਼ੂ ਦੱਸਦਾ, ਫਿਰ ਆਪਾਂ ਇਸ ਗੱਲ ਤੇ ਆ ਜਾਂਦੇ ਹਾਂ। ਮੈਂ ਸੀਚੇਵਾਲ ਸਾਹਿਬ ਤੇ ਵੀ ਕਰ ਲੈਂਦਾ ਗੱਲ ਆਪਾਂ, ਕਿਉਂਕਿ ਪੰਜ ਇਸ਼ੂ ਮੈਨੂੰ ਪੁੱਛੇ ਗਏ ਹੈਗੇ ਆ। ਪੰਜਵਾਂ ਇਸ਼ੂ ਬਹੁਤ ਵੱਡਾ ਜਿਹੜਾ ਹੈਗਾ ਨਾ, ਉਹ ਸਾਡੀ ਹਵਾ ਦਾ। ਸਾਡੀ ਜਿਹੜੀ ਗ੍ਰੀਨ ਬੈਲਟ ਹੈਗੀਆਂ ਨੇ, ਉਹ ਖਤਮ ਕੀਤੀਆਂ ਜਾ ਰਹੀਆਂ। ਔਰ ਜਿਹੜਾ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਇਹ ਪਤਾ ਹੀ ਨਹੀਂਗਾ ਕਿ ਜਿਹੜਾ 24,311 ਏਕੜ ਦਾ ਸਕੈਮ ਹੋਇਆ, ਅਗਰ ਉਹ 24,311 ਏਕੜ ਐਕਵਾਇਰ ਹੋ ਗਿਆ ਤਾਂ ਸਾਡੇ ਲੁਧਿਆਣਾ ਪੱਛਮੀ ਸਭ ਤੋਂ ਵੱਧ ਇਫੈਕਟ ਹੋਣਾ, ਕਿਉਂਕਿ ਸਾਡੀ ਹਵਾ ਪਾਣੀ ਉਹ ਘਟ ਜਾਣੀ ਹੈ, ਕਿਉਂਕਿ ਫਲੋਰਾ ਐਂਡ ਫੋਨਾ ਉਹਨੂੰ ਕਹਿੰਦੇ ਆ। ਔਰ ਜੇ ਉਹ ਜ਼ਮੀਨ ਜਿਹੜੀ ਵਾਹੀਯੋਗ ਨਾ ਰਹੀ ਤਾਂ ਸਾਡਾ ਦੁੱਧ ਜਿਹੜਾ ਵਾ ਉਹ 60 ਰੁਪਏ ਦੀ ਜਗ੍ਹਾ 150 ਰੁਪਏ ਕਿਲੋ ਹੋ ਜਾਣਾ। ਸਾਡੀਆਂ ਦਾਲਾਂ, ਸਾਡੀਆਂ ਸਬਜ਼ੀਆਂ, ਸਾਡਾ ਘਿਓ, ਸਾਡਾ ਦਹੀਂ, ਸਾਡਾ ਮੱਖਣ, ਉਹਦਾ ਕਾਰਨ ਹੈ ਕਿਉਂਕਿ ਜੇ ਉੱਥੇ ਪੱਠੇ ਨਾ ਹੋਏ, ਫੋਡਰ ਜਿਹਨੂੰ ਕਹਿੰਦੇ ਆ, ਪਸ਼ੂਆਂ ਨਾ ਮਿਲਿਆ, ਤਾਂ ਉਹਦਾ ਬੜਾ ਪੰਗਾ ਪੈਣਾ। ਪਸ਼ੂ ਜਿਹੜੇ ਕੀ ਖਾਣਗੇ? ਦੂਰੋਂ ਲਿਆਉਣਾ ਪਊਗਾ ਚਾਰਾ, ਉਹ ਚਾਰਾ ਮਹਿੰਗਾ ਹੋ ਜਾਣਾ। ਫਿਰ ਜਿਹੜੀ ਹਵਾ ਜਿਹੜੀ ਸਾਡੀ ਅੱਜ ਆਕਸੀਜਨ ਬਣਾਉਂਦੀ ਆ, 32 ਪਿੰਡਾਂ ਦੀ ਜ਼ਮੀਨ ਜਿਹੜੀ ਹੈਗੀ ਆ, ਉਹ ਆਕਸੀਜਨ ਖਤਮ ਹੋ ਜਾਣੀ ਹੈ। ਫਿਰ ਉਸ ਤੋਂ ਇਲਾਵਾ ਜਿਹੜਾ ਬਹੁਤ ਵੱਡਾ ਕਾਰਨ ਆ, ਉਹ ਜਿਹੜਾ ਸਬਜ਼ੀਆਂ ਬੀਜਦੇ ਹਾਂ ਅਸੀਂ, ਉਹ ਸਬਜ਼ੀਆਂ ਨਹੀਂ ਉਗਣੀਆਂ। ਸੋ ਇਹ ਜਿਹੜੇ ਪੰਜ ਮੁੱਦੇ ਜਿਹੜੇ ਹੈਗੇ ਆ, ਇਹ ਪਹਿਲ ਦੇ ਆਧਾਰ 'ਤੇ ਇਹਨਾਂ ਦਾ ਆਪਣਾ ਕੀਤਾ ਜਾਊਗਾ। ਇਸ ਤੋਂ ਇਲਾਵਾ ਹੁਣ ਤੁਹਾਨੂੰ ਮੈਂ ਦੋ ਮੁੱਦੇ ਹੋਰ ਦਿੰਦਾ, ਜਿਹੜੇ ਮੁੱਦਿਆਂ ਬਾਰੇ ਕੋਈ ਸੋਚਦਾ ਹੀ ਨਹੀਂਗਾ। ਉਹ ਬਹੁਤ ਵੱਡਾ ਮੁੱਦਾ ਹੈਗਾ ਵਾ ਐਜੂਕੇਸ਼ਨ ਦਾ। ਜਿਹੜੀ ਐਜੂਕੇਸ਼ਨ ਪਾਲਿਸੀ ਕਰਕੇ ਸਾਡੇ ਸਕੂਲਾਂ ਦੇ ਵਿੱਚ, ਵੈਸਟ ਦੇ ਵਿੱਚ 63 ਸਕੂਲਾਂ ਦੇ ਵਾਟਰ ਸੈਂਪਲ ਫੇਲ ਹੋ ਗਏ ਆ। ਇਸੇ ਕਰਕੇ ਹੀ ਸਾਡੀ ਐਜੂਕੇਸ਼ਨ ਦਾ ਮਿਆਰ ਬਹੁਤ ਡਿੱਗ ਰਿਹਾ। ਇਹਦੇ ਨਾਲ ਨਾਲ ਜਿਹੜੀ ਕਿਉਂਕਿ 80% ਜਿਹੜੇ ਸਕੂਲਾਂ 'ਚ ਪ੍ਰਿੰਸੀਪਲ ਨਹੀਂ ਹੈਗੇ, ਐਜੂਕੇਸ਼ਨ ਦੇ ਟੀਚਰਸ ਨਹੀਂ ਹੈਗੇ, ਪੀਟੀਟੀ ਟੀਚਰਸ, ਈਟੀਟੀ ਟੀਚਰਸ ਸਭ ਦਾ ਘਾਟਾ ਵਾ, ਸਬਜੈਕਟ ਟੀਚਰਸ ਘਾਟੇ ਹੈ। ਫਿਰ ਹੈਲਥ ਦੇ ਉੱਤੇ ਇੱਦਾਂ ਦਾ ਇਸ਼ੂ ਆ ਸਾਡੇ, ਜਿਹਨੇ ਪਹਿਲੇ ਇਹਨਾਂ ਨੇ ਆ ਕਲੀਨਿਕ ਬਣਾਏ ਔਰ ਅੱਜ ਦੇਖੋ ਕਲੀਨਿਕ ਦਾ ਸਕੈਮ ਹੋਇਆ, ਬਹੁਤ ਵੱਡਾ ਸਕੈਮ ਹੈ। ਪੈਰਾਸੀਟਾਮੋਲ ਦੀ ਗੋਲੀ ਜਿਹੜੀ ਹੈਗੀ ਹੈ, ਉਹ ਦੇ ਦੇ ਕੇ ਲੋਕਾਂ ਨੂੰ ਤੇ ਬਿਲਿੰਗ ਕਰਦੇ ਰਹੇ ਮਹਿੰਗੀਆਂ ਮਹਿੰਗੀਆਂ ਗੋਲੀਆਂ ਦੀ। 25 ਪੈਸੇ ਦਾ ਜਿਹੜਾ ਪੱਤਾ ਮਿਲਦਾ ਇਹਨਾਂ ਨੂੰ, ਕੈਰੀ ਕਰਦਾ ਉਹਨੂੰ 2-200 ਰੁਪਏ 'ਚ ਇਹਨਾਂ ਨੇ ਦਿਖਾ ਕੇ ਲੁੱਟਿਆ ਹੋਇਆ ਵਾ। ਇਹ ਜਿਹੜਾ ਸਕੈਮ ਹੈ, ਹੁਣ ਉਹਦੇ ਕਰਕੇ ਕੀ ਹੋਇਆ, ਜਿਹੜੇ ਸਾਡੇ ਸਿਵਲ ਹਸਪੀਟਲ ਦੇ ਡਾਕਟਰਸ ਹੈਗੇ ਆ, ਤੁਸੀਂ ਦੇਖੋ ਸਿਵਲ ਹਸਪੀਟਲ ਡਾਕਟਰ ਜਿਹੜੇ ਆਪਣੀਆਂ ਨੌਕਰੀਆਂ ਛੱਡ ਕੇ ਪੀਸੀਐਮ 'ਚ ਗਏ ਆ। ਕਿਉਂ ਜਾ ਰਹੇ ਆ? ਕਿਉਂਕਿ ਸਰਕਾਰ ਦੀਆਂ ਪਾਲਿਸੀਆਂ ਗਲਤ ਆ। ਸੋ ਪੰਜਾਂ ਤੋਂ ਇਲਾਵਾ ਇਹ ਦੋ ਮੁੱਦੇ ਮੇਰੇ ਬਹੁਤ ਜ਼ਰੂਰੀ ਹੈ ਜੀ।
ਸਿਟੀ ਸੈਂਟਰ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਸਿਟੀ ਸੈਂਟਰ ਦਾ ਪ੍ਰੋਜੈਕਟ ਜਿਹੜਾ ਨਾ, ਇਹਨੂੰ ਚਲਾਉਣਾ ਬਹੁਤ ਜ਼ਰੂਰੀ ਹੈ, ਲੇਕਿਨ ਅੱਜ ਸਰਕਾਰਾਂ ਦੀ ਅਣਗਹਿਲੀ ਕਰਕੇ, ਕਿਉਂਕਿ ਇਸ ਸਿਟੀ ਸੈਂਟਰ ਦਾ ਜਿਹੜਾ ਸਟੇ ਆਰਡਰ ਹੈਗਾ ਉਹ ਵਕੇਟ ਹੋ ਚੁੱਕਿਆ। ਹੁਣ ਜਿਹੜਾ ਉਹਦਾ ਕਾਨੂੰਨ ਦੇ ਵਿੱਚ ਆਰਬਿਟ੍ਰੇਸ਼ਨ 'ਚ ਮੈਟਰ ਪਿਆ ਹੋਇਆ ਵਾ। ਆਰਬਿਟ੍ਰੇਸ਼ਨ 'ਚ ਕੋਈ ਇੱਦਾਂ ਦਾ ਰੂਲ ਨਹੀਂ ਹੈਗਾ ਕਿ ਉਹ ਸਿਟੀ ਸੈਂਟਰ ਦੁਆਰਾ ਡਿਵੈਲਪ ਨਾ ਕੀਤਾ ਜਾ ਸਕੇ। ਆਹ ਜਿਹੜਾ ਮੁੱਦਾ ਹੈਗਾ, ਕਿਉਂ ਕਾਨੂੰਨ ਦੇ ਨਾਲ ਹੈਗਾ, ਕੋਰਟ ਦੇ ਨਾਲ ਰਿਲੇਟਡ ਹੈ। ਆਪਾਂ ਉਹਦੇ ਕੋਰਟ ਦੇ ਵਿੱਚ ਇੱਕ ਸੈਕਸ਼ਨ 9 ਦੀ ਪਟੀਸ਼ਨ ਹੁੰਦੀ ਹੈ, ਪਟੀਸ਼ਨ ਪਾ ਕੇ ਸਪੈਸ਼ਲ ਆਰਡਰ ਲਵਾਂਗੇ। ਆਰਡਰ ਲੈ ਕੇ ਸਿਟੀ ਸੈਂਟਰ ਦਾ ਜਿਹੜਾ ਹੈਗਾ, ਕਿਉਂਕਿ ਸਿਟੀ ਸੈਂਟਰ ਕਰਪਸ਼ਨ ਦਾ, ਕ੍ਰਾਈਮ ਦਾ ਔਰ ਇਸ ਤੋਂ ਇਲਾਵਾ ਚਿੱਟੇ ਦਾ ਡੈਨ ਬਣ ਚੁੱਕਾ। ਉਸ ਇਲਾਕੇ ਨੂੰ ਸਫਾਈ ਕਰਨੀ ਬਹੁਤ ਜ਼ਰੂਰੀ ਹੈ ਔਰ ਉਹ ਇਲਾਕਾ ਤਾਂ ਹੀ ਸਾਫ਼ ਹੋਊਗਾ ਜੇ ਉਹ ਪ੍ਰੋਜੈਕਟ ਦਾ ਹੀ ਰਿਵਾਈਵਲ ਕਰਾਂਗੇ। ਉਹ ਲੁਧਿਆਣੇ ਦਾ ਇੱਕ ਐਡਾ ਵੱਡਾ ਪ੍ਰੋਜੈਕਟ ਹੈ, ਉਹ ਰਿਵਾਈਵਲ ਤੋਂ ਬਾਅਦ ਲੁਧਿਆਣੇ ਦੀ ਇਕੋਨਮੀ ਮੈਂ ਦੱਸ ਦਿੰਦਾ 100 ਗੁਣਾ ਵੱਧ ਜਾਣੀ ਹੈ।
ਧੰਨਵਾਦ ਤੁਹਾਡਾ। ਤੁਹਾਡਾ ਕੋਈ
ਹੁਣ ਜਿਹੜੀ ਗੱਲ ਤੁਸੀਂ ਸੀਚੇਵਾਲ ਸਾਹਿਬ ਦੀ ਕੀਤੀ ਸੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੀਚੇਵਾਲ ਸਾਹਿਬ ਨਾਲ ਜਿਹੜੇ ਆਪਾਂ ਹੁਣ ਕਈ 100 ਕਰੋੜ ਲੱਗੇ ਬੁੱਢਾ ਨਾਲਾ ਸਾਫ਼ ਹੁੰਦੇ। ਸੀਚੇਵਾਲ ਸਾਹਿਬ ਜਿੱਥੋਂ ਦਰਿਆ 'ਚੋਂ ਪਾਣੀ ਆਉਂਦਾ, ਉੱਥੇ ਨਹਾ ਕੇ ਦਿਖਾਈ ਜਾਂਦੇ ਆ। ਸੀਚੇਵਾਲ ਸਾਹਿਬ ਨੂੰ ਮੈਂ ਚੈਲੰਜ ਕਰਦਾ ਕਿ ਸੀਚੇਵਾਲ ਸਾਹਿਬ, ਜਿੱਦਾਂ ਦਾ ਤੇ ਜਿੱਥੋਂ ਦਾ ਪਾਣੀ ਗੰਦਾ ਹੋਇਆ, ਗੰਦੇ ਖਰਾਬ ਹੋਇਆ, ਉਹ ਤੋਂ ਅੱਗੇ ਆ ਕੇ ਨਹਾ ਕੇ ਦਿਖਾਓ ਤੇ ਮੈਨੂੰ ਦਿਖਾਓ ਉਸ ਕਿਸ਼ਤੀ ਚਲਾ ਕੇ ਤੇ ਮੈਨੂੰ ਦਿਖਾਓ ਪਾਣੀ ਸਾਫ਼ ਹੈ, ਪੀ ਕੇ ਦਿਖਾਓ ਮੈਨੂੰ। ਜੇ ਉਹ ਇੱਕ ਗਲਾਸ ਪਾਣੀ ਵੀ ਆ ਕੇ ਹੈਬੋਵਾਲ ਦਾ ਪੀ ਜਾਣ ਤੇ ਦੋ ਕਦਮ ਅੰਦਰ ਰੱਖ ਜਾਣ, ਦਲਦਲ ਆ ਥੱਲੇ, ਮੈਂ ਗਰੰਟੀ ਕਰ ਦਿੰਦਾ, ਹੱਡੀਆਂ ਬਾਹਰ ਆਉਣਗੀਆਂ, ਮਾਸ ਬਾਹਰ ਨਹੀਂ ਆਊਗਾ। ਡਰਾਮੇਬਾਜ਼ੀ ਬੰਦ ਕਰੋ, ਸਿਆਸਤ ਕਰਨੀ ਬੰਦ ਕਰੋ, ਕੰਮ ਕਰਕੇ ਦਿਖਾਓ। 1100 ਕਰੋੜ ਕੇ ਖਰਚਦਾ, ਮੈਂ ਦੱਸਦਾ ਵਿਜ਼ਨ ਕੀ ਹੁੰਦਾ। 300 ਕਰੋੜ ਰੁਪਇਆ ਦੋ ਐਸਟੀਪੀ ਪਲਾਂਟਾਂ ਵਾਸਤੇ ਚਾਹੀਦਾ ਵਿਦ ਜ਼ਮੀਨ, 450।